ਖੁੱਡਾ ਤੁਸੀਂ ਪਾਉਂਦੇ ਸੀ ਕਿ ਡੈਡੀ ਢਾਹ ਦਿੰਦਾ ਸੀ?
ਨਹੀਂ, ਖੁੱਡਾ ਅਸੀਂ ਪਾਉਂਦੇ ਸੀ, ਡੈਡੀ ਸਾਡੇ ਨੌਕਰਾਂ ਤੋਂ ਢਹਾ ਦਿੰਦੇ ਵੀ ਢਾਹ ਦਿਓ ਇਹਨਾਂ ਨੂੰ, ਕਬੂਤਰ ਨਹੀਂ ਰੱਖਣ ਦੇਣੇ। ਉਹ ਹੁਣ ਤੱਕ ਵੀ ਇਹ ਕੁਛ ਚੱਲ ਰਿਹਾ। ਹੌਸਲਾ ਸੀ, ਅਸੀਂ ਆ ਕੇ ਆਪਣੇ ਤਾਏ ਨੂੰ ਦੱਸਿਆ, ਘਰੇ ਦੱਸਿਆ ਵੀ ਜਿੱਤ ਗਏ, ਡੈਡੀ ਨੂੰ ਤਾਂ ਫੇਰ ਨਹੀਂ ਦੱਸਿਆ। ਅਸੀਂ ਪਹਿਲੀ ਬਾਜੀ ਛੱਡੀ ਤੇ ਪਹਿਲਾ ਹੀ ਕਬੂਤਰ ਸਾਡਾ ਹਾਰ ਗਿਆ। 69 ਬਾਜ਼ੀਆਂ ਲਗਾਤਾਰ ਹੀ ਜਿੱਤੇ। ਉਹਨਾਂ ਦਾ ਅਸੂਲ ਇਹ ਸੀ ਬੰਦਿਆਂ ਦਾ, ਜਲੰਧਰ ਵਾਲਿਆਂ ਦਾ, ਵੀ ਕਬੂਤਰ ਨੂੰ ਪਿੰਡ 'ਚ ਹੀ ਬੈਠਣਾ ਚਾਹੀਦਾ।
ਹਾਂ ਹਾਂ,
ਉਹ ਕਹਿੰਦਾ ਵੀ ਮੈਂ ਤਾਂ ਥੱਕ ਗਿਆ ਤੁਹਾਨੂੰ ਸਮਝਾ ਸਮਝਾ ਕੇ, ਜਿਹੜਾ ਕੋਈ ਮਰਜ਼ੀ ਕਰੋ ਹੁਣ। ਜਦੋਂ ਉਹਨੇ ਸਹੁੰ ਖੜਾ ਲਈ, ਅਸੀਂ ਪੈਸੇ ਨੂੰ ਤਾਂ ਕਦੇ ਅੱਜ ਤੱਕ ਗਏ ਹੀ ਨਹੀਂ ਬਾਜੀ ਤੇ।
ਮੋਟਰਸਾਈਕਲ ਤੁਸੀਂ।
ਗੱਡੀ 'ਚ ਬੈਠਣ ਨੂੰ ਤਿਆਰ ਨਹੀਂ, ਕੋਈ ਮੋਟਰ ਤੇ ਸਾਰੇ ਬੈਠਣ ਨੂੰ ਤਿਆਰ।
ਇਹ ਉਹ ਕਬੂਤਰ ਨੇ ਕੋਈ ਪਿੱਪਲ, ਕੋਈ ਟੀਵੀ, ਕੁਛ ਨਹੀਂ ਸੀ ਛੱਡਿਆ ਜਿੱਥੇ ਨਾ ਬੈਠਿਆ ਹੋਵੇ ਜਦੋਂ ਨਵਾਂ ਕੱਢਿਆ ਸੀ।
ਕੋਈ ਟੀਵੀ, ਕੋਈ ਕੋਠਾ, ਜਦੋਂ ਅਸੀਂ ਨਵਾਂ ਕੱਢਿਆ ਸੀ। ਹਾਂ,
ਇੱਕ ਦੂਏ ਨੂੰ ਇਹ ਗੱਲ ਕਹਿ ਰਹੇ ਸੀ ਵੀ ਲੁਧਿਆਣਾ ਹੁਣ ਸਾਨੂੰ ਜਿੱਤ ਲੂ।
ਅਸੀਂ ਨਾ ਸਿਰਫ ਆਪਦੇ ਕਬੂਤਰ ਤੱਕ ਮਤਲਬ ਰੱਖਦੇ ਹੁੰਦੇ, ਸਾਡਾ ਕਬੂਤਰ ਉੱਡਦਾ, ਕਿਸੇ ਤੱਕ ਕੋਈ ਮਤਲਬ ਨਹੀਂ ਕੌਣ ਖਿਡਾਰੀ ਆ ਕੌਣ ਨਹੀਂ।
ਭਾਈਆਂ ਨਾਲ ਜਿਹਦੇ ਨਾਲ ਮਰਜ਼ੀ ਵਰਤੀ ਚੱਲੋ, ਉਸਤਾਦ ਚੇਲੇ ਦੇ ਚੱਕਰ 'ਚ ਨਹੀਂ ਪੈਣਾ।
ਹਾਂ,
ਨਾ ਤਾਂ ਅਸੀਂ ਕਿਸੇ ਦਾ ਕਬੂਤਰ ਫੜਿਆ, ਨਾ ਚੱਕਿਆ, ਤੇ ਨਾ ਅਸੀਂ ਦੁਬਾਰਾ ਕਬੂਤਰ ਛੱਡਿਆ, ਨਾ ਜ਼ਿੰਦਗੀ 'ਚ ਛੱਡਣਾ।
ਹਾਂਜੀ ਹਾਂਜੀ। ਰੱਖ ਲੈ ਕਬੂਤਰ ਹਾਣ ਦੇ ਖੰਭਾਂ ਤੇ ਤੇਰਾ ਨਾਂ ਲਿਖਿਆ, ਸਾਡੀ ਯਾਰੀ ਨੂੰ ਸਭ ਜੱਗ ਜਾਣ ਲਵੇ, ਸਹੁੰ ਰੱਬ ਦੀ ਇਹ ਤਾਂ ਲਿਖਿਆ।
ਨਾ ਲਿਖਿਆ।